Jathedar Gurdev Singh Kaunke ਕਤਲ ਕਾਂਡ ਵਿੱਚ ਹੁਣ ਇੱਕ ਵੱਡਾ ਮੋੜ ਆਉਂਦਾ ਨਜ਼ਰ ਆ ਰਿਹਾ। ਇਸ ਮੌਕੇ ਤੇ ਆ ਕੇ ਕੇਂਦਰ ਸਰਕਾਰ ਦੀ ਐਂਟਰੀ ਇਸ ਦੇ ਵਿੱਚ ਹੁੰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਘੱਟ ਗਿਣਤੀ ਕਮਿਸ਼ਨ ਦੇ ਵੱਲੋਂ ਇਸ ਦੇ ਵਿੱਚ ਐਂਟਰੀ ਕਰ ਲਈ ਗਈ ਹੈ ਔਰ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਭੇਜ ਦਿੱਤਾ ਗਿਆ ਆ। ਪੰਜਾਬ ਸਰਕਾਰ ਨੂੰ 8 ਦਿਨ ਦਾ ਸਮਾਂ ਦੇ ਦਿੱਤਾ ਗਿਆ ਕਿ 8 ਦਿਨ ਦੇ ਅੰਦਰ ਅੰਦਰ ਰਿਪੋਰਟ ਦੇ ਵੇਰਵੇ ਘੱਟ ਗਿਣਤੀ ਕਮਿਸ਼ਨ ਦੇ ਨਾਲ ਸਾਂਝੇ ਕੀਤੇ ਜਾਣ ਔਰ ਇਸ ਮਾਮਲੇ ਨੂੰ ਲੈ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਕਮੇਟੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ, ਇਹ ਮੰਗ ਕੀਤੀ ਗਈ ਸੀ, ਘੱਟ ਗਿਣਤੀ ਕਮਿਸ਼ਨ ਨੂੰ ਇੱਕ ਅਰਜ਼ੀ ਲਿਖੀ ਗਈ ਸੀ, ਜਿਸ ਅਰਜ਼ੀ ਦੇ ਵਿੱਚ ਇਹ ਅਪੀਲ ਸੀ ਕਿ ਇਸ ਮਾਮਲੇ ਦੇ ਵਿੱਚ ਕੇਂਦਰੀ ਪੱਧਰ ਦੇ ਉੱਤੇ ਵੀ ਜਾਂਚ ਹੋਵੇ ਔਰ ਘੱਟ ਗਿਣਤੀ ਕਮਿਸ਼ਨ ਜਿਹੜਾ ਇਸ ਦੇ ਵਿੱਚ ਆ ਗਿਆ। ਇਕਬਾਲ ਸਿੰਘ ਲਾਲਪੁਰਾ ਨੇ ਸਾਫ਼ ਤੌਰ ਦੇ ਉੱਤੇ ਮੰਗ ਕੀਤੀ ਹੈ ਰਿਪੋਰਟ ਦੀ। ਹੁਣ ਤੱਕ ਕੀ ਕਾਰਵਾਈ ਪੰਜਾਬ ਸਰਕਾਰ ਨੇ ਕੀਤੀ ਹੈ, ਮੁਖੀ ਨੇ ਕਮੇਟੀ ਦੇ ਇਕਬਾਲ ਸਿੰਘ ਲਾਲਪੁਰਾ ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਤਾਂ ਕਿ ਹੁਣ ਤੱਕ ਦੀ ਸਰਕਾਰੀ ਪੜਚੋਲ ਦਾ ਵੇਰਵਾ ਕੱਢਿਆ ਜਾ ਸਕੇ। ਲੰਘੇ ਦਿਨ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਪੰਜਾਬ ਸਰਕਾਰ ਨੇ ਹੁਣ ਇਸ ਮਾਮਲੇ ਸੰਬੰਧੀ ਜਿਹੜੀ ਰਿਪੋਰਟ ਹੈ ਉਹਦੀ ਮੰਗ ਕਰ ਲਈ ਹੈ ਔਰ ਨਾ ਸਿਰਫ ਰਿਪੋਰਟ ਸਗੋਂ ਪੰਜਾਬ ਸਰਕਾਰ ਖਾਸ ਕਰਕੇ ਇਸ ਮਾਮਲੇ ਸੰਬੰਧੀ ਯਾਨੀ ਕਿ ਕਾਉਂਕੇ ਦੇ ਕਥਿਤ ਕਤਲਕਾਂਡ ਨੂੰ ਲੈ ਕੇ ਉਸ ਵੇਲੇ ਦੇ ਪੁਲਿਸ ਦਸਤਾਵੇਜ਼, ਉਸ ਵੇਲੇ ਦੇ ਅਦਾਲਤੀ ਦਸਤਾਵੇਜ਼ ਵੀ ਪੜਚੋਲਣ ਲਈ ਤਿਆਰ ਬਰ ਤਿਆਰ ਹੈਗੀ ਆ ਔਰ ਉਸੇ ਨੂੰ ਲੈ ਕੇ ਕਾਰਵਾਈ ਅੱਗੇ ਉਲੀਕੀ ਵੀ ਜਾਵੇਗੀ ਔਰ ਉਸੇ ਦੇ ਚੱਲਦੇ ਹੁਣ ਕੇਂਦਰ ਸਰਕਾਰ ਦੀ ਵੀ ਇਸ ਦੇ ਵਿੱਚ ਐਂਟਰੀ ਹੋ ਗਈ ਹੈ। ਖਾਸ ਕਰਕੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਵੱਲੋਂ ਇੱਕ ਚਿੱਠੀ ਘੱਟ ਗਿਣਤੀ ਕਮਿਸ਼ਨ ਨੂੰ ਲਿਖੀ ਗਈ ਸੀ ਔਰ ਘੱਟ ਗਿਣਤੀ ਕਮਿਸ਼ਨ ਦੇ ਵੱਲੋਂ ਹੁਣ ਇੱਕ ਨੋਟਿਸ ਪੰਜਾਬ ਸਰਕਾਰ ਨੂੰ ਦੇ ਦਿੱਤਾ ਗਿਆ ਆ। ਸਾਫ਼ ਤੌਰ ਦੇ ਉੱਤੇ ਇਸ ਉੱਤੇ ਹੋਈ ਜਾਂਚ ਦਾ ਵੇਰਵਾ ਮੰਗ ਲਿਆ ਗਿਆ ਆ, 8 ਦਿਨ ਦਾ ਸਮਾਂ ਦੇ ਦਿੱਤਾ ਗਿਆ। 8 ਦਿਨ ਦੇ ਅੰਦਰ ਅੰਦਰ ਹੁਣ ਤੱਕ ਕੀ ਜਾਂਚ ਕੀਤੀ ਗਈ ਹੈ, ਕਿੱਥੋਂ ਤੱਕ ਇਹ ਜਾਂਚ ਪਹੁੰਚੀ ਹੈ, ਉਹਦੀ ਰਿਪੋਰਟ ਜਿਹੜੀ ਹੈ ਉਹ ਘੱਟ ਗਿਣਤੀ ਕਮਿਸ਼ਨ ਨੇ ਮੰਗ ਲਈ ਹੈ। ਦਰਅਸਲ ਕੇਂਦਰੀ ਸਰਕਾਰ ਹੇਠਾਂ ਸੈਕਟਰੀ ਸੁਮਨ ਕੁਮਾਰ ਦੇ ਵੱਲੋਂ ਉਹਨਾਂ ਦੇ ਨਾਮ ਦੇ ਹੇਠ ਇੱਕ ਚਿੱਠੀ, ਇੱਕ ਨੋਟਿਸ ਜਿਹੜਾ ਉਹ ਭਾਰਤ ਸਰਕਾਰ ਨੂੰ, ਭਾਰਤ ਸਰਕਾਰ ਦੇ ਸਕੱਤਰ ਨੂੰ ਲਿਖਿਆ ਗਿਆ ਔਰ ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਮੰਗ ਕਰ ਲਈ ਗਈ ਹੈ। ਘੱਟ ਗਿਣਤੀ ਕਮਿਸ਼ਨ ਦੇ ਵੱਲੋਂ ਇਹ ਮੰਗ ਹੋਈ ਹੈ ਔਰ ਪ੍ਰੋਪਰ ਰਿਪੋਰਟ ਮੰਗੀ ਗਈ ਹੈ ਤਾਂ ਕਿ ਕਾਉਂਕੇ ਮਾਮਲੇ ਨੂੰ ਲੈ ਕੇ ਇਨਸਾਫ ਤੱਕ ਪਹੁੰਚ ਕੀਤੀ ਜਾਵੇ। ਪਹਿਲਾਂ ਜਿੱਥੇ ਪੰਥਕ ਤੌਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਸਭ ਤੋਂ ਪਹਿਲਾਂ SGPC ਵੱਲੋਂ ਕਮੇਟੀ ਬਣਾ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਪੰਜਾਬ ਸਰਕਾਰ ਵੀ ਇਸ ਜਾਂਚ ਦੇ ਵਿੱਚ ਉਤਰ ਜਾਂਦੀ ਹੈ, ਉਸ ਤੋਂ ਬਾਅਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਆਪਣੀ ਇੱਕ ਕਮੇਟੀ ਬਣਾ ਲਈ ਜਾਂਦੀ ਹੈ ਔਰ ਹੁਣ ਕੇਂਦਰ ਸਰਕਾਰ ਵੀ ਇਸ ਮਾਮਲੇ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਧਿਆਨ ਦਿੰਦੀ ਨਜ਼ਰ ਆ ਰਹੀ ਹੈ ਔਰ ਖਾਸ ਕਰਕੇ ਘੱਟ ਗਿਣਤੀ ਕਮਿਸ਼ਨ ਉਹਨਾਂ ਦੇ ਵੱਲੋਂ ਤਲਬ ਕਰ ਲਈ ਗਈ ਹੈ ਰਿਪੋਰਟ ਔਰ ਰਿਪੋਰਟ ਦੇ ਵਿੱਚ ਪੂਰਾ ਵੇਰਵਾ ਦੇਣ ਦੀ ਗੱਲ ਕੀਤੀ ਗਈ ਹੈ। 8 ਦਿਨ ਦਾ ਸਮਾਂ ਪੰਜਾਬ ਸਰਕਾਰ ਨੂੰ ਦੇ ਦਿੱਤਾ ਗਿਆ। ਹੁਣ ਕੀ 8 ਦਿਨ ਦੇ ਅੰਦਰ ਅੰਦਰ ਘੱਟ ਗਿਣਤੀ ਕਮਿਸ਼ਨ ਨੂੰ ਇਹ ਰਿਪੋਰਟ ਸੌਂਪੀ ਜਾਵੇਗੀ ਔਰ ਕਾਉਂਕੇ ਕਤਲਕਾਂਡ ਨੂੰ ਲੈ ਕੇ ਹੁਣ ਕਿਹੜੇ-ਕਿਹੜੇ ਨਵੇਂ ਖੁਲਾਸੇ ਹੋਣਗੇ ਉਹ ਵੇਖਣਾ ਹੋਵੇਗਾ। ਫਿਲਹਾਲ ਕੇਂਦਰ ਦਾ ਦਖਲ ਇਸ ਮਾਮਲੇ ਨੂੰ ਕਿੱਥੇ ਤੱਕ ਪਹੁੰਚਾਉਂਦਾ ਆ ਉਹ ਦੇਖਣ ਦੀ ਲੋੜ ਹੈ। ਜੋ ਕੁਝ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.